ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਫਰੈਂਡਸ? ਅੱਜ ਆਪਾਂ ਬਣਾਉਣ ਲੱਗੇ ਆ ਜੀ coldcoffee। Coldcoffee ਬਣਾਉਣ ਦੇ ਲਈ ਲਈ ਆਪਾਂ ਇਹ ਵਾਲੀ ਕੌਫੀ ਦਾ ਪਾਊਚ ਤੇ ਇਹ ਵਾਲੀ ਲਈ ਹੈ ਛੋਟੀ ਕੋਲਡ ਡਰਿੰਕ ਵਾਲੀ ਬੋਟਲ ਕੋਕ ਵਾਲੀ। ਆਪਾਂ ਇਹਦੇ ਨਾਲ ਬਣਾਵਾਂਗੇ ਅੱਜ coldcoffee। ਮਿੰਟੋ ਮਿੰਟ ਹੀ, ਜ਼ਿਆਦਾ ਟਾਈਮ ਵੀ ਨਹੀਂ ਲੱਗਣਾ। ਫਰੈਂਡਸ, ਕੌਫੀ ਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾਉਣਾ ਹੈ ਬੋਟਲ ਦੇ। ਕੌਫੀ ਨੂੰ ਇਹਦੇ ਵਿੱਚ ਪਾ ਕੇ ਨਾਲ ਹੀ ਆਪਾਂ ਇਹਦੇ ਸ਼ੂਗਰ ਪਾ ਲੈਣੀ ਹੈ। ਫਰੈਂਡਸ, ਕੌਫੀ ਤੇ ਸ਼ੂਗਰ ਇਹਦੇ ਵਿੱਚ ਆਪਾਂ ਪਾ ਲਈ ਹੈ। 1.5 ਪਾਊਚ ਕੌਫੀ ਦਾ ਪਾਇਆ ਕਿਉਂਕਿ ਮੈਂ ਇੱਕ ਜਣੇ ਵਾਸਤੇ ਬਣਾਉਣੀ ਆ। 1.5 ਚਮਚ ਆਪਾਂ ਕੌਫੀ ਦਾ ਪਾਇਆ, 1.5 ਚਮਚੀ ਸ਼ੂਗਰ ਦਾ ਪਾਇਆ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਕਰਾਂਗੇ ਸ਼ੇਕ। ਫਰੈਂਡਸ, ਦੇਖ ਸਕਦੇ ਹੋ ਸਾਰੀ ਕੌਫੀ ਤੇ ਸ਼ੂਗਰ ਜਿੰਨੀ ਪਾਈ ਸੀਗੀ ਸਾਰੀ ਮਿਕਸ ਹੋ ਗਈ ਹੈ। ਜਿਸ ਤਰ੍ਹਾਂ ਆਪਾਂ ਬਾਹਰ ਰੈਸਟੋਰੈਂਟ ਵਿੱਚ ਜਾਂ ਕਿਤੇ ਵੀ ਬਾਹਰ ਆਪਾਂ ਕੌਫੀ ਪੀਂਦੇ ਹਾਂ, ਆਪਾਂ ਨੂੰ ਜ਼ਿਆਦਾਤਰ ਇਸ ਤਰ੍ਹਾਂ ਦੀ ਕਰੀਮੀ ਕਰੀਮੀ ਕੌਫੀ ਪੀਣੀ ਪਸੰਦ ਹੁੰਦੀ ਆ, ਬਟ ਬਣਾਉਣ ਵਿੱਚ ਦਿੱਕਤ ਆਉਂਦੀ ਆ। ਕੱਪ 'ਚ ਪਾਉਂਦੇ ਆ, ਕਈ ਤਾਂ ਜ਼ਿਆਦਾਤਰ ਕੱਪ 'ਚ ਪਾ ਕੇ ਜਿੱਦਾਂ ਸ਼ੂਗਰ ਵੀ ਵਿੱਚ ਹੀ ਪਾ ਲੈਂਦੇ ਆ, ਉਸ ਤਰ੍ਹਾਂ ਕਿੰਨੀ ਕਿੰਨੀ ਦੇਰ ਲੱਗੇ ਰਹਿੰਦੇ ਆ, ਬਾਂਹ ਦੁਖਣ ਲੱਗ ਜਾਂਦੀ ਆ। ਪਰ ਆਪਾਂ ਬਹੁਤ ਸੌਖੇ ਤਰੀਕੇ ਨਾਲ ਬਣਾਈ ਇਹਦੇ ਨਾਲ ਬਹੁਤ ਜਲਦੀ ਦੇਖ ਸਕਦੇ ਹੋ ਤੁਸੀਂ ਸਾਰੀ ਕੌਫੀ ਤੇ ਸ਼ੂਗਰ ਸਾਰੀ ਮਿਕਸ ਹੋ ਗਈ ਹੈ। ਹੁਣ ਇਹਨੂੰ ਆਪਾਂ ਪਾਵਾਂਗੇ ਗਲਾਸ 'ਚ। ਰੈਸਟੋਰੈਂਟ ਵਰਗੀ ਕੌਫੀ ਦੀ ਫੀਲਿੰਗ ਲੈਣ ਲਈ ਮੈਂ ਕੌਫੀ ਦਾ ਪਾਊਚ ਕੌਲੀ ਦੇ ਵਿੱਚ ਪਾ ਕੇ ਮਾੜਾ ਜਿਹਾ ਪਾਣੀ ਪਾ ਕੇ ਉਹਨੂੰ ਇਸ ਤਰ੍ਹਾਂ ਬਣਾ ਲਿਆ ਹੈ। ਹੁਣ ਇਹਨੂੰ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਇਸ ਤਰ੍ਹਾਂ ਗਲਾਸ ਦੇ ਵਿੱਚ, ਤਾਂ ਕਿ ਬਿਲਕੁਲ ਉਦਾਂ ਦੀ ਫੀਲਿੰਗ ਆਵੇ ਜਿਸ ਤਰ੍ਹਾਂ ਆਪਾਂ ਬਾਹਰ ਕੌਫੀ ਪੀਂਦੇ ਆ। ਮੀਨਸ ਐਂ ਨਾ ਲੱਗੇ ਵੀ ਜਿਵੇਂ ਆਪਾਂ ਵੈਸੇ ਬਣਾਈ ਆ, ਬਿਲਕੁਲ ਉਸੇ ਤਰ੍ਹਾਂ ਦੀ ਹੀ ਫੀਲਿੰਗ ਆਊਗੀ। ਤੁਸੀਂ ਦੇਖ ਸਕਦੇ ਹੋ ਕੌਫੀ ਵੀ ਆਪਾਂ ਲਾ ਲਈ ਹੈ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜਿਹੜੀ ਕੌਫੀ ਬੋਟਲ ਦੇ ਵਿੱਚ ਬਣਾਈ ਸੀ ਉਹ ਪਾਵਾਂਗੇ, ਫਿਰ ਪਾਵਾਂਗੇ ਆਪਾਂ ਮਿਲਕ। ਦੇਖ ਸਕਦੇ ਹੋ ਕਿੰਨੀ ਕਰੀਮੀ ਕੌਫੀ ਝੱਗ ਵਾਲੀ ਬਣੀ ਹੈ, ਮੀਨਸ ਬਿਲਕੁਲ ਉਸੇ ਤਰ੍ਹਾਂ ਹੀ ਬਣ ਗਈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦੁੱਧ। ਉੱਪਰ ਦੀ ਪਾਵਾਂਗੇ ਜਿਹੜੀ ਆਪਾਂ ਕੌਫੀ ਬਣਾਈ ਸੀ, ਉਹ ਥੋੜੀ ਜਿਹੀ ਬਚ ਗਈ ਹੈ ਝੱਗ ਜੀ, ਉਹ ਉੱਪਰ ਦੀ ਪਾਤੀ। ਆਈਸ ਕਿਊਬ ਮੈਂ ਪਾਈ ਨਹੀਂ ਕਿਉਂਕਿ ਮੈਨੂੰ ਜ਼ਿਆਦਾ ਠੰਡੀ ਕੌਫੀ ਪਸੰਦ ਨਹੀਂ। ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਉੱਪਰ ਦੀ ਚਾਕਲੇਟ ਪਾਊਡਰ ਆਪਣੇ ਟੇਸਟ ਦੇ ਅਕੋਰਡਿੰਗਲੀ। ਫਰੈਂਡਸ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ coldcoffee ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰ੍ਹਾਂ ਹੀ ਘਰੇ ਬਣਾ ਕੇ ਰੈਸਟੋਰੈਂਟ ਵਰਗੀ ਮੇਰੀ ਤਰ੍ਹਾਂ ਹੀ ਫੀਲਿੰਗ ਲੈ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼। ਉਸ ਦੇ ਨਾਲ ਮੇਰਾ ਹੌਸਲਾ ਬਣਿਆ ਰਹਿੰਦਾ ਤੇ ਮੇਰਾ ਵੀਡੀਓ ਹੋਰ ਬਣਾਉਣ ਨੂੰ ਦਿਲ ਕਰਦਾ। ਸੋ ਬਾਏ ਬਾਏ, ਤੁਸੀਂ ਵੀ ਬਣਾਓ, ਪੀਓ ਤੇ ਕਰੋ ਇੰਜੋਏ।